ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ ਪੇਜ ਦੇ ਉੱਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ ਜੀ। ਕੁਝ ਮੇਰੀਆਂ ਭੈਣਾਂ ਨੂੰ ਇਹ ਸਮੱਸਿਆ ਰਹਿੰਦੀ ਆ ਨਾ, ਜਿਨ੍ਹਾਂ ਦੇ ਬੱਚੇ ਛੋਟੇ ਨੇ ਜਾਂ ਘਰ ਪਰਿਵਾਰ ਦੇ ਵਿੱਚ ਕਹਿ ਦਿੰਦੇ ਵੀ ਨਜ਼ਰ ਲੱਗ ਗਈ ਹੈ ਨਾ, ਵੀ ਡਾਕਟਰਾਂ ਵਗੈਰਾ ਤੋਂ ਵੀ ਇਲਾਜ ਕਰਾਉਂਦੇ ਆ, ਮੰਨ ਲਓ ਕੋਈ ਬਿਮਾਰੀ ਜਾਂ ਘਰ ਦੇ ਵਿੱਚ ਹੋਰ ਵੀ ਪਰੇਸ਼ਾਨੀਆਂ ਹੁੰਦੀਆਂ ਹੈ ਨਾ, ਜਿਨ੍ਹਾਂ ਦਾ ਕਾਰਨ ਹੈ ਵੀ ਨਜ਼ਰ ਨੂੰ ਮੰਨਿਆ ਜਾਂਦਾ ਹੈ। ਤੇ ਜੇ ਬੰਦਾ ਮੰਨੇ ਤਾਂ ਸਭ ਕੁਛ ਹੈ ਜੀ, ਜੇ ਨਾ ਮੰਨੇ ਤਾਂ ਕੁਝ ਵੀ ਨਹੀਂ, ਹੈ ਨਾ। ਇਸ ਤਰ੍ਹਾਂ ਕਰਕੇ ਵੀ ਨਜ਼ਰ ਨੂੰ ਦੂਰ ਕਰਨ ਦੇ ਕੁਝ ਤਰੀਕੇ ਆਪਾਂ ਤੁਹਾਨੂੰ ਘਰੇਲੂ ਦੱਸਾਂਗੇ, ਜਿਸ ਦੇ ਨਾਲ ਤੁਹਾਡੀ ਨਜ਼ਰ ਹੈ ਜਿਹੜੀ ਕਿਸੇ ਵੀ ਕੰਮ ਤੇ, ਕਿਸੇ ਵੀ ਬੱਚੇ ਤੇ ਜਾਂ ਪਰਿਵਾਰਕ ਮੈਂਬਰ ਤੇ ਜਾਂ ਤੁਹਾਡੇ ਤੇ ਲੱਗੀ ਹੋਊਗੀ ਤਾਂ ਉਹ ਦੂਰ ਹੋ ਜਾਵੇਗੀ। ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਦੇਸੀ ਘਿਓ ਦੇ ਵਿੱਚ ਬੱਤੀ ਵੱਟ ਕੇ ਉਸ ਨੂੰ ਇੱਕ ਸਾਈਡ ਤੋਂ ਜਲਾ ਦੇਣਾ, ਜਿਸ ਤਰ੍ਹਾਂ ਆਪਾਂ ਦੀਵਾ ਜਲਾਉਂਦੇ ਹਾਂ, ਤੇ ਉਹਨੂੰ ਲੰਬੀ ਰੱਖਣਾ, ਇੱਕ ਸਾਈਡ ਤੋਂ ਹੱਥ 'ਚ ਫੜ ਲੈਣਾ, ਨੀਚੇ ਨੂੰ ਲਮਕਾਉਣਾ। ਜੇ ਤੁਹਾਡੇ ਬੱਚੇ ਨੂੰ ਨਜ਼ਰ ਲੱਗੀ ਹੈ, ਕਿਸੇ ਵੀ ਇਨਸਾਨ ਨੂੰ ਨਜ਼ਰ ਲੱਗੀ ਹੈ, ਉਹਦੇ ਲਈ ਹੈ। ਤੇ ਜਿਵੇਂ ਜਿਵੇਂ ਅੱਗ ਮੱਚਦੀ ਜਾਵੇਗੀ, ਤੁਹਾਡੀ ਨਜ਼ਰ ਹੈ ਜਿਹੜੀ ਉਤਰਦੀ ਜਾਵੇਗੀ ਤੇ ਉਹ ਇਨਸਾਨ ਉਸ ਵਕਤ ਉਸ ਬੱਤੀ ਦੇ ਸਾਹਮਣੇ ਹੋਣਾ ਚਾਹੀਦਾ। ਇਸ ਗੱਲ ਦਾ ਖਾਸ ਧਿਆਨ ਰੱਖਣਾ। ਦੂਜੇ ਨੰਬਰ ਤੇ ਨਜ਼ਰ ਲੱਗੇ ਵਾਲੇ ਇਨਸਾਨ ਨੂੰ ਜਾਂ ਕੰਮ ਨੂੰ ਤੁਸੀਂ ਇੱਕ ਲੂਣ ਲੈਣਾ ਜੀ, ਲੂਣ ਨੂੰ ਮੁੱਠੀ ਦੇ ਵਿੱਚ ਬੰਦ ਕਰ ਲੈਣਾ ਤੇ ਉਸਦੇ ਸਿਰ ਦੇ ਉੱਪਰ ਦੀ 7 ਵਾਰੀ ਚੁਹਾ ਦੇਣਾ। ਚੁਹਾ ਦੇਣਾ ਮਤਲਬ ਗੇੜੇ ਲੋਟ, ਸਰਕਲ ਵਾਈਜ਼ ਐਂਟੀ ਕਲੌਕ ਤੁਸੀਂ ਉੱਪਰ ਦੀ ਵਾਰਨਾ ਤੇ ਉਹ ਨਜ਼ਰ ਹੈ ਜਿਹੜੀ ਉਤਰ ਜਾਵੇਗੀ। ਜੇ ਤੁਹਾਡੇ ਘਰੇ ਅੱਗ ਵਗੈਰਾ ਚੁੱਲ੍ਹਾ ਤਾਂ ਤੁਸੀਂ ਉਸਦੇ ਵਿੱਚ ਸੁੱਟ ਦੇਵੋ ਤੇ ਨਹੀਂ ਫਿਰ ਪਾਣੀ ਵਗੈਰਾ ਦੀ ਟੂਟੀ ਹੁੰਦੀ ਹੈ ਜਿਹੜੀ, ਮੁੱਠੀ ਉਹਦੇ ਨੀਚੇ ਕਰਕੇ ਉੱਪਰ ਟੂਟੀ ਛੱਡ ਦਿਓ ਤੇ ਹੌਲੀ ਹੌਲੀ ਲੂਣ ਖੁਰ ਕੇ ਚਲਾ ਜਾਵੇਗਾ। ਇਸੇ ਤਰ੍ਹਾਂ ਹੀ ਤੁਹਾਡੀ ਨਜ਼ਰ ਹੈ ਜਿਹੜੀ ਚਲੀ ਜਾਵੇਗੀ। ਤੀਜੇ ਨੰਬਰ ਤੇ ਹੀ ਤੁਸੀਂ ਕੀ ਕਰਨਾ, ਜੇ ਤੁਸੀਂ ਅੱਗ ਵਗੈਰਾ ਮਚਾਉਂਦੇ ਹੋਗੇ ਤਾਂ ਉਹਦੇ ਵਿੱਚ ਹਲਦੀ ਤੇ ਨਮਕ ਅੱਗ ਦੇ ਉੱਪਰ ਪਾ ਕੇ ਉੱਪਰ ਘਿਓ ਪਾ ਲੈਣਾ, ਉਹਦੀ ਧੂਣੀ ਦੇਣੀ ਹੈ ਜੀ। ਜਿਸ ਵੀ ਕੰਮ ਨੂੰ ਜਾਂ ਇਨਸਾਨ ਨੂੰ ਨਜ਼ਰ ਲੱਗੀ ਹੈ, ਉੱਪਰ ਦੀ ਚੁਹਾ ਕੇ 7 ਵਾਰੀ ਵਾਰ ਕੇ ਤੁਸੀਂ ਉਹ ਕੌਲੇ ਦੇ ਨਾਲ ਰੱਖ ਲੈ ਦੇਣੀ ਹੈ ਗਲੀ ਵਾਲੇ ਦੇ, ਤੇ ਤੁਹਾਡੀ ਨਜ਼ਰ ਹੈ ਜਿਹੜੀ ਉਤਰ ਜਾਵੇਗੀ। ਤੇ ਪੰਜਵੇਂ ਨੰਬਰ ਤੇ ਆ ਜਾਂਦਾ ਜੀ, ਤੁਸੀਂ 7 ਮਿਰਚਾਂ ਲੈਣੀਆਂ। ਉਹ ਜਿਸ ਵੀ ਇਨਸਾਨ ਨੂੰ ਜਾਂ ਕੰਮ ਤੇ ਨਜ਼ਰ ਲੱਗੀ ਹੈ ਤਾਂ ਉਸ ਦੇ ਉੱਪਰ ਦੀ ਵਾਰ ਕੇ ਤੇ ਤੁਸੀਂ ਅੱਗ ਦੇ ਵਿੱਚ ਸੁੱਟ ਦੇਣੀ ਹੈ। ਜੇ ਤਾਂ ਉਹਨਾਂ ਦੀ ਸਮੈਲ ਆ ਜਿਹੜੀ ਮੱਚਣ ਦੀ ਆਵੇਗੀ ਤਾਂ ਨਜ਼ਰ ਲੱਗੀ ਹੋਈ ਆ, ਜੇ ਕੋਈ ਸਮੈਲ ਨਾ ਆਵੇ ਤੇ ਫਿਰ ਨਜ਼ਰ ਆ ਜਿਹੜੀ ਨਹੀਂ ਲੱਗੀ। ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ। ਤੇ ਇੱਕ ਹੋਰ ਦੱਸਣ ਲੱਗਿਆ ਜੀ ਆਪਾਂ, ਪਾਣੀ ਚੜਾਉਣਾ ਤੁਸੀਂ ਆਪ ਦੇ ਉੱਪਰ ਦੀ, ਪਾਣੀ ਦੀ ਗੜਵੀ ਜਾਂ ਗਲਾਸ ਭਰ ਕੇ 7 ਵਾਰ ਉਹਨੂੰ ਆਪਦੇ ਸਿਰ ਉੱਪਰ ਦੀ ਚੁਹਾ ਕੇ ਤੁਸੀਂ ਟੋਇਲਟ ਦੇ ਵਿੱਚ ਡੋਲ੍ਹਣਾ ਲੰਬੀ ਧਾਰ ਕਰਕੇ। ਇਸ ਦੇ ਨਾਲ ਵੀ ਲੱਗੀ ਹੋਈ ਬੁਰੀ ਨਜ਼ਰ ਆ ਜਿਹੜੀ ਉਤਰ ਜਾਂਦੀ ਹੈ। ਅਗਰ ਤੁਹਾਨੂੰ ਲੱਗਦਾ ਵੀ ਸਾਨੂੰ ਨਜ਼ਰ ਲੱਗੀ ਹੈ, ਵੈਸੇ ਇਹ ਹੁੰਦੇ ਤਾਂ ਵਹਿਮ ਭਰਮ ਹੀ ਹੈ, ਇਹਨਾਂ ਚੀਜ਼ਾਂ ਦੇ ਵਿੱਚ ਕੋਈ ਖਾਸੀਅਤ ਨਹੀਂ ਹੁੰਦੀ, ਤੇ ਪਰ ਪੁਰਾਣੇ ਸਮਿਆਂ ਦੇ ਵਿੱਚ ਜਾਂ ਆਪਣੇ ਆਮ ਘਰਾਂ ਦੇ ਵਿੱਚ ਇਹ ਟੋਟਕੇ ਆ ਜਿਹੜੇ ਕੀਤੇ ਜਾਂਦੇ ਆ।
ਆਮ ਵੀ ਬੱਚਿਆਂ ਦੇ ਉੱਪਰ ਵੀ ਕੀਤੇ ਜਾਂਦੇ, ਆਪਣੀਆਂ ਦਾਦੀਆਂ ਨਾਨੀਆਂ ਨੇ ਜਿਵੇਂ ਦੱਸਿਆ, ਇਹ ਚੀਜ਼ਾਂ ਮੈਨੂੰ ਯਾਦ ਸੀਗੀਆਂ, ਕਿਉਂਕਿ ਮੇਰਾ ਵੀ ਘਰੇ ਬੱਚਾ ਛੋਟਾ ਹੈ ਨਾ, ਦਾਦੀ ਨਾਨੀ ਉਹਦੇ ਕਰਦੇ ਰਹਿੰਦੇ ਨੇਗੇ, ਹੈ ਨਾ। ਬਜ਼ੁਰਗ ਆ, ਚਲੋ ਉਹਨਾਂ ਦੀ ਆਪਣੀ ਮਾਨਤਾ, ਉਹਨਾਂ ਨੂੰ ਲੱਗਦਾ ਬੱਚਾ ਰੋਂਦਾ ਚੁੱਪ ਕਰ ਜਾਂਦਾ। ਇਹ ਚੀਜ਼ਾਂ ਅਪਣਾਈਆਂ ਹੋਈਆਂ ਨੇ ਜੀ, ਤੁਸੀਂ ਇਹਨਾਂ ਨੂੰ ਵਰਤ ਸਕਦੇ ਹੋਗੇ, ਇਹਦਾ ਕੋਈ ਸਾਈਡ ਇਫੈਕਟ ਵੀ ਹੈ ਨਹੀਂ ਜਾਂ ਕਿਸੇ ਦਾ ਨੁਕਸਾਨ ਹੋਵੇ ਇਹਨਾਂ ਚੀਜ਼ਾਂ ਨਾਲ, ਉਹ ਗੱਲਾਂ ਆਪਾਂ ਨਹੀਂ ਦੱਸਦੇ। ਜਿਸ ਨਾਲ ਜਿਸ ਦਾ ਫਾਇਦਾ ਹੁੰਦਾ ਹੈ ਨਾ, ਆਪਾਂ ਉਹੀ ਚੀਜ਼ ਹੀ ਤੁਹਾਡੇ ਨਾਲ ਸ਼ੇਅਰ ਹੈ ਜਿਹੜੀ ਕਰਦੇ ਹਾਂ। ਅਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।